ਇਨਾ ਮੇਰਾ ਨਾਮ ਸਾਹਿਬ ਰਾਮ ਹੈ ਅੱਛਾ ਕੀ ਹੋਇਆ ਕੇ ਵੀਰ ਜੀ ਮੈਂ ਤਾਂ ਗੱਡੀ ਲੈ ਕੇ ਮੌਕੇ ਤੇ ਆਇਆ ਸੀ ਮੌਕੇ ਤੇ ਬੰਦੇ ਨੂੰ ਚੱਕਿਆ ਰਾਜ ਹਸਪਤਲ ਲੈ ਗਏ ਉਦੋਂ ਸੈਕਦਾ ਸੀ ਬੰਦਾ ਉਸ ਤੋਂ ਬਾਅਦ ਅਸੀਂ ਲੰਬੀ ਲੈ ਆਏ ਹੂੰ ਉਹਦੇ ਹਾਲਾਤ ਇਹ ਕਿ ਉਹ ਤੂੰ ਚੱਕਿਆ ਉਦੋਂ ਸੈਕਦਾ ਸੀ ਹੂੰ ਸਾਥੀ ਤਾਂ ਹੁਣ ਫਿਰ ਉਸ ਤੋਂ ਜੋ ਰਾਜ ਦੇ ਲੈ ਕੇ ਉਸ ਤੋਂ ਉਹਨੇ ਕੀ ਕੀਤਾ ਉਹ ਬੰਦੇ ਨੂੰ ਲੰਬੀ ਲੰਬੀ ਹਸਪਤਲ ਲੈ ਗਏ ਹੂੰ ਖੰਡਾ ਜਿਹੜਾ ਡਾਕਟਰ ਨੇ ਇੱਥੇ ਕੀ ਕੀਤਾ ਜਦੋਂ ਲੰਬੀ ਆ ਗਈ ਡੰਡ ਡੋ ਡੈਡੋ ਸਰ ਕੀ ਨਾਮ ਹੈ ਕਿਹੜਾ ਪਿੰਡ ਹਾਂ ਜਗਵਿੰਦਰ ਸਿੰਘ ਸਰਪੰਚ ਪੰਡ ਪੀਟੀ ਵਾਲਾ ਜੀ ਕੀ ਹੋਇਆ ਕਿ ਸਵੇਰ ਸਾਢੇ 10 ਦੀ ਗੱਲ ਹੈ ਜੀ ਇਹ ਮੋਟਰਸਾਈਕਲ ਤੇ ਇੱਕ ਮੈਨ ਵਾਲੇ ਕੋਲ ਜਾਂਦਾ ਸੀ ਉਹ ਮੁੰਡਾ ਬਲਜੀਤ ਸਿੰਘ son of ਦਰਸ਼ਨ ਸਿੰਘ ਜਿਹੜੇ ਮੁੰਡੇ ਦੀ ਡੈਥ ਹੋ ਗਈ ਤੇ ਸਕਾਰਪਿਓ ਗੱਡੀ ਉਹ ਹਵੋਰ ਵਾਲੇ ਪਾਸੇ ਆਉਂਦੀ ਸੀ ਗੰਗਾ ਨਗਰ ਦੇ ਆਦਮੀ ਉਹ ਇਹ ਮੋਟਰਸਾਈਕਲ ਤੇ ਸੀਗਾ ਸਾਈਡ ਵੱਜੀ ਆਪਦੀ ਸਾਈਡ ਜਾ ਹੀ ਜਾਂਦਾ ਸੀਗਾ ਆਪਦੀ ਸਾਈਡ ਤੋਂ ਤੇ ਉਹੀ ਸਾਈਡ ਵਾਲਾ ਪਾਸੇ ਹੀ ਵੱਜਿਆ ਇਹਦੇ ਅੱਛਾ ਇਹ ਬਸ ਮੌਕੇ ਤੇ ਸੈਕ ਦੇ ਸੀ ਬਸ ਦਿੱਤਾ ਬਸ ਇਹ ਕਿਲੋ 2 ਕਿਲੋਮੀਟਰ ਲੈ ਕੇ ਗਏ ਆ ਉਦੋਂ ਇਹਦੀ ਡੈਥ ਹੋ ਗਈ ਉਥੋਂ ਅਸੀਂ ਰਾਜਾ ਹਸਪੀਟਲ ਲੈ ਕੇ ਰਾਜਾ ਹਸਪੀਟਲ ਕੋ ਤਾਂ ਉਹ ਕਹਿੰਦੀ ਵੀ ਇਹ ਤੇ ਡੈੱਡ ਹੈ ਉਥੇ ਹੀ ਲੰਬੀ ਲਈ ਤਾਂ ਹੁਣ ਮੰਗ ਕਿ ਹਜੇ ਇਹਦੀ ਸਾਡੇ ਕੋਲ ਅਕਸੀਡੈਂਟ ਵਾਲਿਆਂ ਦਾ ਸਾਡੇ ਨਾਲ ਕੋਈ ਕਨਫਰਮ ਨਹੀਂ ਕੀਤਾ ਨਾ ਸਾਡੇ ਕੋਲੇ ਆਈ ਹੈ ਉਹ ਨਾ ਸਾਨੂੰ ਕੋਈ ਗਲਤ ਕੀਤੀ ਹੈ ਮੌਕੇ ਤੇ ਰੁਕੇ ਜਾਂ ਫਿਰ ਮੌਕੇ ਤੇ ਰੁਕੇ ਜੀ ਮੌਕੇ ਤੇ ਰੁਕ ਕੇ ਗੱਡੀ ਨੀ ਚੱਕਿਆ ਨਹੀਂ ਚੱਕਿਆ ਅਸੀਂ ਜਾ ਕੇ ਉਦੋਂ ਬਾਅਦ ਸਸਾ ਯੂਫਲੇ ਵੀ ਆ ਗਏ ਸੀ ਕਿ ਉੱਥੇ ਹਾਂ ਸਸਾ ਫਲੇ ਵੀ ਆ ਗਏ ਸੀ ਐਮਬੂਲੈਂਸ ਦੀ ਗੱਡੀ ਵੀ ਆ ਗਈ ਸੀ ਪਰ ਉਸ ਤੋਂ ਪਹਿਲਾਂ ਅਸੀਂ ਆਪਦੀ ਸਭ ਆਰਾਮ ਦੀ ਗੱਡੀ ਤੇ ਪਾ ਕੇ ਅਸੀਂ ਉੰਗਲੇ ਕੇ ਸੀ ਗੁਰਬੀਰ ਹੁਣ ਗਰੀਬ ਪਰਿਵਾਰ ਹੈ ਜੀ ਮਜਬੂਤ ਸਿੱਖ ਜਿਨ੍ਹਾਂ ਨਾਲ ਸੰਬੰਧ ਰੱਖਦੇ ਆ ਇਹ ਅਸੀਂ ਤਾਂ ਹੀ ਕਹਨੇ ਆ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਦੋ ਬੇਟੀਆਂ ਜੀ ਨਿੱਕੀਆਂ ਨਿੱਕੀਆਂ ਤੇ 32-33 ਸਾਲ ਦੀ ਮਰੇ ਜੀ ਇਸ ਦੀ ਮੱਚੀ ਜਿਹੜੀ ਡੈਥ ਹੋਈ ਮਾਂ ਪਿਓ ਨਾਲ ਇਕੱਲੇ ਹੀ ਰਹਿੰਦਾ ਸੀ ਜੀ ਸਰਕਾਰ ਨੂੰ ਕੀ ਕਹੂੰਗਾ ਮਦਦ ਕੀਤੀ ਜਾਵੇ ਜੀ ਆਰਥਿਕ ਮੁੱਖਾਂ ਵੀ ਕੀਤੀ ਜਾਵੇ ਉਹ ਵੀ ਪਰਿਵਾਰ ਦੀ ਮਦਦ ਕੀਤੀ ਜਾਵੇ ਕਿ ਜੈਨ ਨੂੰ ਨੌਕਰੀ ਦਿੱਤੀ ਜਾਵੇ ਡਿਵਾਈਸ ਬੜੀ ਲਿਖੇ ਦੱਤ ਨੰਬਰ ਜੀ ਸਿੰਘ ਦੇ ਇਹ ਪ੍ਰਾਈਵੇਟ ਟੀਚਰ ਹੈ ਜੀ ਕੋਈ ਮਦਦ ਕੀਤੀ ਜਾਵੇ ਉਹਦੀ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਇਸ ਤੇ ਹੀ ਮੰਗ ਕਰਦੇ ਆਂ ਭਾਈ ਜੁਦਾ ਸਤਪਾਲ ਸਿੰਘ ਸਾਫਕਾ ਸਰਪੰਚ ਪਿੰਡ ਪੀਟੀ ਵਾਲਾ ਕੀ ਹੋਇਆ ਕੀ ਹੈ ਭਾਈ ਜੀ ਇਹ ਹੋਇਆ ਸਾਡੇ ਪਿੰਡ ਐਕਸੀਡੈਂਟ ਆਪਣਾ ਬਲਜੀਤ ਸਿੰਘ ਰੈਂਕੂ ਇਹ ਜਾਂਦਾ ਸੀਗਾ ਖੇਤ ਕੰਪੈਨ ਵਾਲਿਆ ਕੋਲ ਹੂੰ ਇਹ ਮਗਰੋਂ ਇੱਕ ਸਕਾਰਪੀਓ ਤੇ ਇਹ ਦੋ ਗੱਡੀਆਂ ਹੁੰਦੀਆਂ ਸੀ ਇਕੱਠੀਆਂ ਹੂੰ ਸਕਾਰਪੀਓ ਮਗਰੋਂ ਆ ਕੇ ਮਾਰੀ ਉਹਦੇ ਵਿੱਚ ਰੈਂਕੂ ਦੇ ਮੋਟਰਸਾਈਕਲ ਚ ਹੂੰ ਜਿਹੜੀ ਕਿ ਉਹ ਆਪਣਾ ਉੱਥੇ ਉਹ ਡਿੱਗ ਪਿਆ ਤੇ ਉਹ ਛੱਡ ਕੇ ਪਾਸੇ ਹੋ ਗਏ ਨਾ ਉਹਨਾਂ ਨੇ ਮੁੰਡੇ ਨੂੰ ਸਾਡੇ ਨੂੰ ਚੱਕਿਆ ਕਿਉਂ ਇੱਕ ਗੱਡੀ ਤਾਂ ਵੱਜ ਗਈ ਸੀ ਦੂਜੀ ਗੱਡੀ ਨਾਲ ਸੀ ਉਹ ਚੱਕ ਸਕਦੇ ਸੀ ਤੇ ਹੁਣ ਨੌਜਵਾਨ ਮੁੰਡਾ ਚਲਾਉਂਦਾ ਸੀ ਜਿਹੜਾ ਕਿ ਸਾਨੂੰ ਇਹ ਵੀ ਪਤਾ ਵੀ ਉਹ ਬੇ ਲਾਇਸੈਂਸ ਸੀ। ਉਹਦੇ ਕੋਲੇ ਗੱਡੀ ਦਾ ਲਾਇਸੈਂਸ ਨਹੀਂ ਸੀ ਚਲਾਉਣ ਨੂੰ ਤੇ ਬੇਜਵਾਨ ਆ ਆ ਨਮਾਹਕ ਹੋ ਸਕਦਾ। ਬ੍ਰੇਕ ਲੱਗੇ ਹੀ ਨਹੀਂ ਤੇ ਬ੍ਰੇਕ ਗੱਡੀ ਤੇ ਲੱਗੇ ਹੀ ਨਹੀਂ। 25 ਕਰਮਾ ਅਕੜੀ ਸੀ ਗੱਡੀਆਂ। ਜਾ ਕੇ ਟੱਚੇ ਚ ਸਿੱਟਿਆ। ਜਿਹੜਾ ਕਿ ਕੰਡੈਕਟਰ ਸਾਈਡ ਜਿਹੜੀ ਸਾਈਡ ਤੇ ਆਪਦੀ ਸਾਈਡ ਜਾਂਦਾ ਸੀ। ਕੰਡੈਕਟਰ ਸਾਈਡ ਹੈ ਉਹਨੂੰ 25 ਕਰਮਾਂ ਤੇ ਜਾ ਕੇ ਸਿੱਟਿਆ 25 ਕਰਮਾਂ ਵੀ ਬ੍ਰੇਕ ਨਹੀਂ ਲੱਗੇ ਹੂੰ ਉਹ ਹਮਲੇ ਪੈ ਗਿਆ ਕਿਉਂ ਜਿਹੜਾ ਚਲਾਉਣ ਵਾਲਾ ਸੀ ਨਵਾਲਕ ਸੀ ਸੱਟ ਕਿੱਥੇ ਵੱਜੀ ਆ ਜੀ ਸੱਟ ਉਹਦੇ ਸਿਰ 'ਚ ਵੱਜੀਆਂ ਦੋ ਸੱਟਾਂ ਲੱਤ ਟੁੱਟੀ ਹੈ ਸਾਰਾ ਸਰੀਰ ਹੀ ਉਹਦਾ ਡੈਮੇਜ ਹੋ ਗਿਆ ਐਬ ਬੜਾ ਟੁੱਕੀ ਹੋ ਗਈ ਕਿਉਂ 25 ਕਰਮਾਂ ਜਦੋਂ ਗੱਡੀ ਅੱਗੇ ਘੜੀ ਸੀ ਉਮਰ ਕਿੰਨੀ ਰਿੰਕ ਹੁੰਦੀ ਉਮਰ ਤਕਰੀਬਨ 35 ਸਾਲ ਉਹ ਚਾ ਵਿਆਹ ਹੋਇਆ ਹਾਂ ਵਿਆਹ ਹੈ ਉਹ ਕੁੜੀਆਂ ਛੋਟੀਆਂ-ਛੋਟੀਆਂ ਕੁੜੀਆਂ ਨੌਜਵਾਨ ਘਰ ਆ ਰਹੀ ਹੈ ਉਹ ਮੰਗ ਕੀ ਕਰਦੇ ਮੰਗ ਇਹ ਅਸਲਨ ਸਾਹ ਮਿਲਣਾ ਚਾਹੀਦਾ ਹੈ ਕਾਰਵਾਈ ਹੋਣੀ ਚਾਹੀਦੀ ਹੈ ਕਿਉਂ ਬਜ਼ੁਰਗ ਮਾਪਿਓ ਹੈ ਤੇ ਨੌਜਵਾਨ ਘਰ ਆਲੀ ਹੈ ਬੱਚੀਆਂ ਨਿੱਕੀਆਂ ਹੈ ਰਾਜਸਥਾਨ ਦੀ ਗੱਡੀ ਹੈ ਇਹ ਹੋਰ ਕੋਈ ਨਹੀਂ ਰਾਜਸਥਾਨ ਦੀ ਗੱਡੀ ਹੈ ਸਾਨੂੰ ਇਹ ਨਹੀਂ ਪਤਾ ਕੌਣ ਹੈ ਕਿਵੇਂ ਹੈ ਗੱਡੀ ਚ ਕਿੰਨੇ ਕਿੰਨੇ ਚਨੇ ਸਭ ਪਤਾ ਲੱਗ ਗੱਡੀ ਚ 4-5 ਜਣੇ 4 ਜਣੇ ਠੀਕ ਗੱਡੀ ਦਾ ਨੰਬਰ ਨਾਮ ਨੋਟੇ ਤੁਹਾਡੇ ਕੋਲ ਹੈ ਗੱਡੀ ਸਕੋਰਪੀਓ ਹੈ ਬਾਕੀ ਉੱਥੇ ਨੰਬਰ ਆਏਗੇ ਮੌਕੇ ਤੇ ਪੁਲਿਸ ਆ ਗਈ ਸੀ ਤੇ ਮੌਕੇ ਤੇ ਪੁਲਿਸ ਵੀ ਆ ਗਈ ਸੀ ਜਿਹੜੀ ਆਪਣਾ ਆਪਣਾ ਆ ਰੋੜ ਤੇ ਦਵਾਈ ਬੂਟੀ ਦਿੰਦੀ ਹੈ ਹੂੰ ਉਹਨਾਂ ਨੇ ਆਖਿਆ ਵੀ ਤੁਸੀਂ ਲੈ ਜਾਓ ਜਈ ਜਾਂਦਾ ਠੀਕ ਓਕੇ ਜੀ ਅਸੀਂ ਡੱਬ ਦੇ ਹਾਲਾਤ ਕੇ ਰਿੰਗ ਪੂਰੇ ਹੁਣ ਹਾਲਾਤ ਖਤਮ ਹੋ ਗਏ ਡੈਡ ਡੈਡ ਹੋ ਗਿਆ ਡੈਡ ਹੋ ਗਿਆ ਹਾਂ